ਹਾਂਜੀ, ਕਿੱਦਾਂ ਮਿੱਤਰੋ? ਆ ਗਿਆ ਤੁਹਾਡਾ ਜਸ਼ਨ ਜੱਟ, ਕਿੰਨੇ ਚਿਰਾਂ ਬਾਅਦ ਆਇਆ ਵਾ। ਵਾਲ ਬੜੇ ਉੱਡਣ ਡੇ। ਕਿੰਨੇ ਚਿਰਾਂ ਬਾਅਦ ਮਿੱਤਰੋ, ਇੱਕ ਮਹੀਨੇ ਬਾਅਦ ਪੂਰਾ vlog ਪਾਉਣ ਲੱਗਾ ਵਾਂ ਤੇ ਮੈਂ ਕਿਹਾ ਚੱਲ ਅੱਜ ਹੀ ਪਾ ਦਿੰਦੇ ਆ। ਤੇ ਮਿੱਤਰੋ, vlog ਨੂੰ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਦੀ ਕਹਿ ਦਿੰਦਾ ਵੀ ਲਾਈਕ ਵੀ ਕਰਿਓ, ਕਮੈਂਟ ਵੀ ਕਿੰਨੇ ਕਰਕੇ ਜਾਇਓ, ਨਿੱਕਾ ਜਿਹਾ ਸੋਹਣਾ ਜਿਹਾ ਕਰਕੇ ਜਾਇਓ, ਦੱਸਿਓ ਕਿੱਦਾਂ ਦਾ ਲੱਗਾ vlog. ਤੇ ਬਾਕੀ ਮਿੱਤਰੋ, ਅੱਜ ਮੈਂ ਪੱਠੇ ਪੁੱਠੇ ਤੇ ਤੁਹਾਨੂੰ ਪਤਾ ਵੱਢ ਵੁੱਢ ਲਿਆ ਕੇ ਪਹਿਲਾਂ ਹੀ ਸੁੱਟ ਦਈਦੇ, ਬਸ ਕੁਤਰਨ ਵਾਲੇ ਰਹਿੰਦੇ ਆ। ਤੇ ਅੱਜ ਮੈਂ ਗੱਡੀ ਤੋਂ ਹੀ vlog ਸਟਾਰਟ ਕਰਨ ਲੱਗਾ ਵਾਂ, ਕਿਉਂਕਿ ਗੱਡੀ ਆ ਗਈ ਸੀ, ਧੋਣੀ ਸੀ, ਗੰਦੀ ਬੜੀ ਹੋਈ ਸੀ। ਤੇ ਡੈਡੀ ਕਹਿਣ ਡੇ ਜਾਂ ਤੇ ਧਵਾ ਲਿਆਈ ਉੱਥੇ ਜਾ ਕੇ ਸਰਵਿਸ ਸਟੇਸ਼ਨ ਤੇ, ਜਾਂ ਘਰੇ ਹੀ ਧੋ ਲਈ। ਤੇ ਮੈਂ ਕਿਹਾ ਘਰੇ ਧੋਵਾਂਗੇ ਘਰੇ, ਕਿਉਂਕਿ ਘਰੇ vlog ਬਣਾਵਾਂਗੇ, ਨਾਲ ਵੀਡੀਓ ਬਣਾਵਾਂਗੇ ਤੇ ਨਾਲ ਨਾਲ ਤੁਹਾਨੂੰ ਸਿਖਾਵਾਂਗੇ ਕਿੱਦਾਂ ਧੋਈ ਦੀ ਹੈ ਘਰੇ। ਤੇ ਮਿੱਤਰੋ, ਹੋਰ ਸੁਣਾਓ ਫਿਰ, ਠੀਕ ਠਾਕ ਜੇ? ਤੇ ਬਾਕੀ ਤੁਹਾਨੂੰ ਦਿਖਾ ਦਈਏ ਪਹਿਲਾਂ ਵੀ ਲਿਬੜੀ ਕਿੰਨੀ ਕੁ ਵਾ। ਦੋ ਮਿੰਟ ਮਿੱਤਰੋ, ਪਿੱਛੋਂ ਦੀ ਦੇਖੋ, ਆਹ ਦੇਖੋ, ਉਹ ਲੈ ਇੱਥੇ ਦਾਤਰ ਪਿਆ ਮਿੱਤਰੋ। ਇਹ ਭਲਾ ਕਿਉਂ ਰੱਖਿਆ? ਤੁਹਾਨੂੰ ਪਤਾ ਵਾ, ਜਦੋਂ ਕਿਤੇ ਆਪਣਾ ਨੇੜੇ ਸ਼ਨੇੜੇ ਜਾਈਦਾ ਵਾ ਤੇ ਉਦੋਂ ਫਿਰ ਤੁਹਾਨੂੰ ਪਤਾ ਹੀ ਆ ਕੰਮ ਆ ਹੀ ਜਾਂਦਾ ਕਿਤੇ ਨਾ ਕਿਤੇ। ਬਾਕੀ ਹੋਰ ਨਹੀਂ ਕੋਈ ਵੀ ਬਾਕੀ ਟੈਨਸ਼ਨ ਲੈਣੀ ਮਿੱਤਰੋ। ਤੇ ਆਹ ਮਿੱਤਰੋ ਫਰਨੈਲ ਦੀਆਂ ਗੋਲੀਆਂ ਰੱਖੀਆਂ, ਉੱਦਾਂ ਦੋ ਕੁ ਪੈਕਟ ਵਿੱਚ ਖੋਲ੍ਹ ਕੇ ਰੱਖੇ, ਵਿੱਚ ਚੂਹਾ ਚਾਵਾ ਨਹੀਂ ਹੁੰਦਾ। ਵੇਖ ਸਕਦੇ ਕਿੱਦਾਂ ਮਿੱਟੀ। ਇਹ ਉਹ ਚੁਕੰਦਰਾਂ ਨਹੀਂ ਹੁੰਦੀਆਂ ਮਿੱਤਰੋ, ਜਿਹੜੀਆਂ ਚੁਕੰਦਰਾਂ ਉਹ ਲਿਆ ਕੇ ਲਿਆਂਦੀਆਂ ਸੀ ਤੇ ਉਹ ਪਿੱਛੇ ਡਿੱਗੀ 'ਚ ਰੱਖੀਆਂ ਸੀ, ਤੇ ਮੈਂ ਇੱਥੋਂ ਆ ਇੱਥੋਂ ਜਦੋਂ ਚੱਕ ਕੇ ਖੜੀ ਤੇ ਨਾਲ ਹੀ ਸਾਰੀ ਗੰਦੀ ਹੋ ਗਈ, ਕੰਮ ਔਖਾ ਜਿਹਾ ਹੋ ਗਿਆ ਸੀ। ਤੇ ਆਹ ਫਰਨੈਲ ਦੀਆਂ ਗੋਲੀਆਂ ਇਹਨਾਂ ਨੂੰ ਕੱਢ ਲਈਏ। ਉਹ ਅਗਲੀ ਗੱਡੀ 'ਚ ਵੀ ਉੱਥੇ ਅਗਲੇ ਬੰਨੇ ਵੀ ਰੱਖੀਆਂ ਸੀ ਮੈਂ। ਇਹਦੇ ਨਾਲ ਇਹ ਹੁੰਦਾ ਵਾ ਵੀ ਚੂਹੇ ਚਾਵੇ ਜਿਹੜੇ ਨਾ ਆਉਣੇ, ਡਰ ਘੱਟ, ਖਤਰਾ ਘੱਟ ਜਾਂਦਾ। ਉੱਦਾਂ ਫਿਰ ਤਾਰਾਂ ਤੂਰਾਂ ਟੁੱਟਣ ਦਾ ਡਰ ਰਹਿੰਦਾ ਵਾ। ਤੇ ਬਾਹਰ ਅੰਦਰੋਂ ਤਾਂ ਤੁਸੀਂ ਵੇਖ ਲਈ ਆ ਮਿੱਟੀ ਮੁੱਟੀ ਮੈਟਾਂ ਦੇ ਵਿੱਚ ਹੈ ਨਾ ਸਾਰੀ, ਤੇ ਮੈਟਾਂ ਮੂਟਾਂ 'ਤੇ ਇੱਥੇ ਵੀ ਤੇ ਅਗਲੇ ਵੀ ਮੈਟਾਂ 'ਤੇ, ਉਹ ਵੀ ਸਾਰੇ ਧੋ ਧਾ ਸਾਫ਼ ਕਰਨੇ ਆ। ਤੇ ਬਾਹਰੋਂ ਵੇਖ ਸਕਦੇ ਤੁਸੀਂ ਆ ਸਾਰੀ ਕਿੱਦਾਂ ਗੰਦੀ ਹੋਈ ਆ। ਆਹ ਸ਼ੀਸ਼ਾ ਵੇਖੋ, ਸਾਰੀ ਗੱਡੀ ਗੰਦੀ ਹੋਈ ਆ। ਤੇ ਆਹ ਵੇਖੋ, ਇੱਥੇ ਮੈਂ ਬੰਨ੍ਹ ਕੇ ਰੱਖੀ ਆ ਫਰਨੈਲ ਇੱਦਾਂ ਕੱਪੜੇ 'ਚ, ਇਹ ਨਾਲ ਸਮੈਲ ਹੁੰਦੀ ਰਹਿੰਦੀ ਹੈ ਤੇ ਫਿਰ ਸਹੀ ਜਿਹਾ ਹੋ ਜਾਂਦਾ ਕੰਮ। ਤੇ ਧੁੱਪ ਦੇ ਵਿੱਚ ਬੋਨਟ ਖੋਲ੍ਹ ਕੇ ਰੱਖਿਆ, ਕਿਉਂਕਿ ਧੁੱਪ ਦੇ ਨਾਲ ਡੀਜ਼ਲ ਜਿਹੜੀ ਗੱਡੀ ਹੁੰਦੀ ਨਾ, ਇਹਦੇ ਨਾਲ ਮਾੜੇ ਮੋਟੇ ਜਿਹੜੀਆਂ ਤਾਰਾਂ ਤੂਰਾਂ ਤੇਲ ਤੂਲ ਹੁੰਦਾ ਵਾ, ਗਰਮ ਹੋ ਜਾਂਦਾ ਵਾ, ਫਿਰ ਗਰਮ ਗੱਡੀ ਸਟਾਰਟ ਕਰਨ 'ਚ ਸੌਖਾ ਹੁੰਦਾ। ਨਹੀਂ ਤੇ ਉੱਦਾਂ ਜਿਹੜੀ ਗੱਡੀ ਹੈ ਨਾ, ਜਿੱਦਾਂ ਇੱਦਾਂ ਸਟਾਰਟ ਕਰਾਂਗੇ ਨਾ ਠੰਡੀ, ਜਿੱਦਾਂ ਮਹੀਨਾ ਹਫ਼ਤਾ ਇੱਕ ਖਿਲਾਰ ਕੇ, ਤੇ ਫਿਰ ਸਟਾਰਟ ਨਹੀਂ ਹੋਣੀ। ਆਹ ਸਾਰੀ ਗੱਡੀ ਹੁਣ ਅੱਜ ਸਾਫ਼ ਕਰਾਂਗੇ ਚੰਗੀ ਤਰ੍ਹਾਂ ਮਿੱਤਰੋ, ਨਾਲੇ ਤੁਹਾਨੂੰ ਦਿਖਾਵਾਂਗੇ। ਤੇ vlog ਦੇ ਐਂਡ ਤੱਕ ਬਣੇ ਰਹੋ, ਸ਼ੇਅਰ ਕਰ ਦਿਓ। ਤੇ ਬੜੀ ਮਿਹਨਤ ਲੱਗਣ ਵਾਲੀ ਆ ਹੁਣ, ਕਿਉਂਕਿ ਸ਼ਾਮਾਂ ਨੂੰ ਫਿਰ ਖੇਡਣ ਵੀ ਜਾਣਾ ਵਾ। ਤੇ ਗੱਡੀ ਸਾਫ਼ ਕਰਨੀ ਆ, ਛੱਤ ਵੀ ਗੰਦੀ ਹੋਈ, ਮੈਂ ਦਿਖਾਉਣਾ ਇੱਥੇ ਤੇ ਚੜ੍ਹ ਕੇ ਪਹਿਲਾਂ ਇਹਨੂੰ। ਆਹ ਵੇਖੋ, ਸੱਤ ਸਾਰੇ ਚਿੱਟੇ ਰੰਗ ਦੀ ਆ, ਤੁਹਾਨੂੰ ਮਿੱਟੀ ਕਿੱਥੇ ਲੱਭਣੀ ਉੱਤੇ ਘੱਟਾ। ਤੇ ਚਲੋ ਮਿੱਤਰੋ, ਫਿਰ ਸਟਾਰਟ ਕਰ ਲਈਏ ਗੱਡੀ ਤੇ ਫਿਰ ਤੁਹਾਨੂੰ ਦੱਸਦੇ ਆ। ਤੇ ਜਦੋਂ ਵੀ ਗੱਡੀ ਸਟਾਰਟ ਕਰਨੀ ਆ, ਤੁਹਾਨੂੰ ਮੈਂ ਦੱਸਦਾ ਕਿੱਦਾਂ ਕਰਨੀ ਆ। ਸਭ ਤੋਂ ਪਹਿਲਾਂ ਅੰਦਰ ਚੈੱਕ ਕਰ ਲਓ। ਅੱਵਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਤੁਸੀਂ ਕਹਿਣਾ ਮੈਨੂੰ ਸਾਨੂੰ ਸਿਖਾਉਣ ਡਿਆ, ਅਸੀਂ ਨਿਆਣੇ ਆ। ਨਹੀਂ ਨਹੀਂ ਮਿੱਤਰੋ, ਮੈਂ ਉੱਦਾਂ ਸ਼ੇਅਰ ਕਰਨ ਡਿਆ ਗੱਲਾਂ, ਕਈਆਂ ਨੂੰ ਨਹੀਂ ਪਤਾ ਹੁੰਦਾ। ਮੈਨੂੰ ਮੇਰੇ ਡੈਡੀ ਨੇ ਦੱਸਿਆ ਸੀ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਸ਼ੇਅਰ ਕਰਦੀ। ਸਭ ਤੋਂ ਪਹਿਲਾਂ ਚੈੱਕ ਕਰ ਲੈਣਾ ਮਿੱਤਰੋ, ਸਾਰਾ ਕੁਝ ਓਕੇ ਆ। ਫਿਰ ਜਦੋਂ ਓਕੇ ਹੋਏਗਾ ਕੰਮ ਤੇ ਫਿਰ ਗੱਡੀ 'ਚ ਬਹਿਣਾ। ਆਹ ਮਿੱਤਰੋ, ਗੱਡੀ ਦੀ ਚਾਬੀ ਹੁੰਦੀ ਹੈ, ਤੁਹਾਨੂੰ ਪਤਾ ਕਿ ਨਹੀਂ? ਮਜ਼ਾਕ ਕਰਨ ਡਿਆ ਮਿੱਤਰੋ, ਪਤਾ ਤੁਹਾਨੂੰ ਸਾਰਿਆਂ ਨੂੰ, ਬੜੇ ਸਿਆਣੇ ਤੁਸੀਂ ਮੇਰੇ ਨਾਲ। ਇੱਕ ਵਾਰ ਫੇਰ ਵੇਖ ਕੇ ਆਵਾਂ, ਕੋਈ ਕੱਪੜਾ ਕੁਪੜਾ ਨਾ ਉਹਦੇ ਗਾੜੀ, ਪੱਖੇ ਤੇ ਗਾੜੀ ਹੋਵੇ। ਹੋਰ ਲਪੇਟਿਆ ਜਾਵੇ ਸਾਰਾ ਕੁਝ ਨਾਲ। ਠੀਕ ਆ, ਹੁਣ ਕਰਦੇ ਆ ਸਟਾਰਟ। ਪਹਿਲਾਂ ਨਿੱਕੇ ਆਪਣੀ ਜਦੋਂ ਸਟਾਰਟ ਕਰਨੀ ਆ ਗੱਡੀ, ਨਿਊਟਰਲ ਕਰ ਲੈਣੀ ਆ, ਪਤਾ ਹੀ ਆ ਤੁਹਾਨੂੰ, ਤੁਸੀਂ ਕਿਹੜਾ ਨਿਆਣੇ ਜੇ, ਹੈ ਕਿ ਨਹੀਂ? ਗੱਡੀ ਨੂੰ ਦੋ ਕੁ ਵਾਰ ਚਾਬੀ ਲਾਉਣੀ ਆ, ਜਦੋਂ ਲਾਈਟ ਲੂਟ ਚੱਲ ਜਾਂਦੀ ਇੱਕ ਵਾਰ, ਫਿਰ ਪੰਜ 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 ਨਾਲ ਹੀ ਬੰਦ ਕਰ ਦੇਣੀ ਥੋੜ੍ਹੀ ਜਿਹੀ ਕਰਕੇ ਨਾ ਬੰਦ। ਫਿਰ ਨਿੱਕੇ ਨਿੱਕੇ ਸਲਫ ਮਾਰਨੇ ਆ, ਜ਼ਿਆਦਾ ਨਹੀਂ। ਪਹਿਲਾਂ ਵੇਖੀਦਾ ਬਸ ਮਾਰ ਕੇ ਨਾਲ ਹੀ ਬੰਦ ਕਰ ਦੇਣੀ, ਕਿਉਂਕਿ ਥੋੜ੍ਹਾ ਜਿਹਾ ਫਿਰ ਜਿਹੜਾ ਇੰਜਨ ਸਲਫ ਹੁੰਦਾ ਨਾ, ਉਹ ਥੋੜ੍ਹਾ ਜਿਹਾ ਜੋ ਮਤਲਬ ਸਟਾਰਟ ਜਿਹਾ ਹੋਣ ਡਿਆ ਪਿਆ, ਉਹਦੇ ਪੂਰੀ ਨਹੀਂ ਸਟਾਰਟ ਕਰਨੀ ਇੱਕ ਮਿੰਟ 'ਚ। ਬਸ ਹੋ ਗਈ ਨਾ। ਇਹਦੇ ਨਾਲ ਇਹਦਾ ਹੁੰਦਾ ਵੀ ਗੱਡੀ ਦੀ ਜਿਹੜਾ ਤੇਲ ਹੁੰਦਾ ਵਾ, ਵਧੀਆ ਵਧੀਆ ਸਰਕਲ ਕਰਦਾ ਵਾ ਤੇ ਸਾਰਾ। ਹੁਣ ਗੱਡੀ ਨੂੰ ਸਟਾਰਟ ਰਹਿਣ ਦਾਂਗੇ ਘੜੀ ਕੁ, ਗਰਮ ਹੋ ਜਾਏਗੀ, ਫਿਰ ਇਹਨੂੰ ਬੰਦ ਕਰਕੇ ਥੋੜ੍ਹਾ ਜਿਹਾ ਅੱਗੇ ਪਿੱਛੇ ਕਰਕੇ ਗੱਡੀ ਨੂੰ ਤੇ ਫਿਰ ਧੋਨੇ ਆ। ਆਹ ਤੁਹਾਨੂੰ ਦਿਖਾ ਦਈਏ ਪਿੱਛੋਂ। ਸਟਾਰਟ ਮਿੱਤਰੋ ਹੋ ਗਈ ਆ, ਵੇਖ ਸਕਦੇ ਜੇ ਤੁਸੀਂ। ਆਹ ਆਪਣੀ ਬਿੱਲੋ ਗਾਈ ਮੀਮੀ, ਦੱਸਿਆ ਹੀ ਆ ਤੁਹਾਨੂੰ। ਤੇ ਹੁਣ ਮਿੱਤਰੋ ਗੱਡੀ ਸਟਾਰਟ ਹੋਈ ਆ, ਜਿੰਨਾ ਚਿਰ ਗਰਮ ਹੁੰਦੀ ਆ ਗੱਡੀ ਤੇ ਓਨਾ ਚਿਰ ਅਸੀਂ ਵਿੱਚ ਬਹਿੰਦੇ ਆ, ਗਾਣੇ ਗੁਣੇ ਸੁਣਦੇ ਆ ਘੜੀ ਕੁ, ਤੇ ਫਿਰ ਤੁਹਾਨੂੰ ਮਿਲਦੇ ਆ ਜਦੋਂ ਗੱਡੀ ਗੁੱਡੀ ਚੰਗੀ ਤਰ੍ਹਾਂ ਸਟਾਰਟ ਗਰਮ ਹੋ ਜਾਂਦੀ ਆ, ਫਿਰ ਗੱਲ ਕਰਦੇ ਆ ਗੱਲ। ਤੇ vlog ਦੇ ਐਂਡ ਤੱਕ ਬਣੇ ਰਹੋ, ਕਮੈਂਟ ਕਰ ਦਿਓ, ਠੀਕ ਨਾ? ਪਿਆਰ ਨਾਲ ਕਹਿਣ ਡਿਆ, ਗੁੱਸਾ ਨਾ ਕਰਿਓ ਮਿੱਤਰੋ। ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਫਟਾਫਟ ਗਰਮ ਕਰ ਲਈਏ ਗੱਡੀ, ਫਿਰ ਧੋਂਦੇ ਆ। ਵੀ ਮਿੱਤਰੋ ਦਿਮਾਗ ਥੋੜ੍ਹਾ ਜਿਹਾ ਘੁੰਮ ਗਿਆ, ਧੁੱਪ ਲੱਗੀ ਨਹੀਂ ਆ, ਮਤਲਬ ਲੱਗੀ ਸਹੀ ਆ, ਕਦੀ ਹੁੰਦੀ ਆ ਕਦੀ ਜਾਂਦੀ ਆ, ਬੱਦਲ ਵਾ। ਤੇ ਮੈਂ ਸੋਚਿਆ ਵੀ ਜੇ ਮੈਂ ਇੱਦਾਂ ਫਿਰ ਗੱਡੀ ਧੋਤੀ ਤੇ ਧੁੱਪ ਦਾ ਪਤਾ ਨਹੀਂ, ਮੀਂਹ ਆ ਗਿਆ ਤੇ ਕੰਮ ਔਖਾ ਹੋ ਜਾਣਾ। ਇਸ ਕਰਕੇ ਜਿਹੜਾ ਬਾਹਰੋਂ ਬਾਹਰੋਂ ਮਾੜਾ ਮੋਟਾ ਜਿੰਨਾ ਵੀ ਘੱਟਾ ਲੱਗਾ ਉਹ ਲਾ ਦਿੰਦੇ ਆ, ਅੰਦਰੋਂ ਜਿਹੜਾ ਜ਼ਿਆਦਾ ਉਹ ਕਰ ਦਿੰਦੇ ਆ। ਤੇ ਤੁਸੀਂ ਨਾਲ ਜੁੜੇ ਰਹੋ ਤੇ ਤੁਸੀਂ vlog ਲੰਮੇ ਪੈ ਵੇਖੋ ਅਰਮਾਨ ਨਾਲ, ਤੇ ਅਸੀਂ ਗੱਡੀ ਦਾ ਮੈਟ ਮੂਟ ਝਾੜੀਏ ਫਿਰ ਬਹਿ ਕੇ। ਤੇ ਕਿਉਂਕਿ ਫਿਰ ਜੇ ਧੋਤੀ ਗੱਡੀ ਤੇ ਤੁਹਾਨੂੰ ਪਤਾ ਧੁੱਪ ਵੀ ਫਿਰ ਚੰਗੀ ਕੜਾਕੀ ਚਾਹੀਦੀ ਆ ਵੀ ਪਾਣੀ ਪੂਣੀ ਲਾ ਸਕਦਾ, ਨਹੀਂ ਤੇ ਫਿਰ ਜੰਗਾਲ ਜਿਹਾ ਲੱਗ ਸਕਦਾ ਜਿੱਥੇ ਪਾਣੀ ਰਹੇਗਾ।
ਅਸੀਂ ਇਹਨੂੰ ਫਿਰ ਮਾੜਾ ਮਾੜਾ ਅੰਦਰੋਂ ਅੰਦਰੋਂ ਸਾਫ਼ ਕਰਦੇ ਹਾਂ, ਬਾਹਰੋਂ ਬਾਹਰੋਂ ਮਾੜੀ ਮੋਟੀ ਕਰਦੇ ਹਾਂ। ਫਟਾਫਟ ਕਰੀਏ ਹੁਣ ਸਾਫ਼। ਹਾਂਜੀ ਮਿੱਤਰੋ, ਕਹਿੰਦੇ ਗੱਡੀ ਦਿੱਤੀ ਆ ਲਸ਼ਕਾ ਮਿੱਤਰਾਂ ਨੇ, ਧੋ ਧਾ ਕੇ ਤੇ ਪਿੱਛੇ ਕਰਕੇ ਤੇ ਦਿੱਤੀ ਆ ਲਾ। ਤੁਸੀਂ ਵੇਖ ਸਕਦੇ ਜੇ, ਗੱਡੀ ਆਪਾਂ ਸਾਫ਼ ਕਰਤੀ ਆ। ਮਤਲਬ ਕਿ ਜਿੰਨਾ ਜ਼ਿਆਦਾ ਜ਼ਿਆਦਾ ਮਿੱਟੀ ਮੁੱਟੀ ਸੀ ਨਾ ਸਾਰੀ, ਉਹ ਦਿੱਤੀ ਚਾਰੀ ਚੱਕ ਤੇ ਬਸ ਧੋਣ ਵਾਲੀ ਰਹਿ ਗਈ, ਉਹ ਅਸੀਂ ਧੋਤੀ ਨਹੀਂ ਆ। ਮੈਟ ਮੂਟ ਜਿਹੜੇ ਆ ਫੇਰ ਨਹੀਂ ਅੱਗੇ ਵਾਂਗੂ ਵਿਛਾ ਤੇ ਆ। ਗੱਡੀ ਅੰਦਰੋਂ ਬਾਹਰੋਂ ਕਲੀਨ ਕਰਤੀ ਚੰਗੀ ਤਰ੍ਹਾਂ ਓਕੇ, ਤੇ ਪਿੱਛੋਂ ਵੀ ਚੰਗੀ ਤਰ੍ਹਾਂ ਵੇਖ ਸਕਦੇ ਜੇ ਤੁਸੀਂ ਮਿੱਤਰੋ। ਮਤਲਬ ਸਾਰੀ ਆਲਮੋਸਟ ਗੱਡੀ ਜਿਹੜੀ ਆ ਉੱਦਾਂ ਸਹੀ ਹੋ ਗਈ ਹੈ ਸਾਫ਼। ਛੱਤ ਛੁੱਤ ਜਿੰਨੀ ਵੀ ਸੀ ਸੋ ਮਾੜੀ ਮੋਟੀ ਗੰਦੀ ਗੁੰਦੀ ਸੀ, ਉਹ ਮਾੜੀ ਮੋਟਾ ਹੁਣ ਪਾਣੀ ਨਾਲ ਸਾਫ਼ ਕਰਾਂਗੇ। ਅੱਜ ਧੋਤੇ ਆਪਣੇ ਸਾਫ਼ ਨਹੀਂ ਗਈ, ਇਕੱਲੀ ਮਿੱਟੀ ਮੁੱਟੀ ਲਾਈ ਆ। ਹੁਣ ਇੱਕ ਦੋ ਦਿਨਾਂ ਤੱਕ ਜੇ ਵਧੀਆ ਧੁੱਪ ਲੱਗੇਗੀ ਚੰਗੀ ਤੇ ਫਿਰ ਧੋਵਾਂਗੇ। ਬਾਕੀ ਮਿੱਤਰੋ, ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗਾ ਅੱਜ ਦਾ vlog ਗੱਡੀ ਗੁੱਡੀ ਧੋਣ ਦਾ। ਤੇ ਆਪਣੇ ਤੁਹਾਨੂੰ ਪੱਠੇ ਪੁੱਠੇ ਵੀ ਦਿਖਾ ਦਈਏ, ਤੁਸੀਂ ਕਿਤੇ ਸੋਚੋ ਹੀ ਨਾ ਪੱਠੇ ਨਹੀਂ ਵੱਢੇ, ਗਾਈ ਮਾੜੀ ਨਾ। ਆਹ ਵੇਖੋ ਮਿੱਤਰੋ, ਮੈਂ ਪੱਠੇ ਲੈ ਕੇ ਆਇਆ, ਇਦਾਂ ਹੀ ਹਜੇ ਪੰਡ ਪਈ ਆ ਤੇ ਕੁਤਰੇ ਵੀ ਪਏ ਆ, ਤੇ ਮੈਂ ਇਦਾਂ ਹੀ ਗੱਡੀ ਵੱਲ ਹੋ ਗਿਆ ਫਿਰ। ਮੈਂ ਕਿਹਾ ਚੱਲ ਹੋਰ ਸੁਣਾਓ। ਤੇ ਬਾਕੀ ਮਿੱਤਰੋ ਦੱਸੋ ਫਿਰ, ਗੱਡੀ ਇੱਧਰ ਸਾਫ਼ ਕਰਕੇ ਲਾਤੀ ਆਪਾਂ। ਤੇ ਚਲੋ ਫਿਰ ਠੀਕ ਆ ਮਿੱਤਰੋ, ਅੱਜ ਦਾ vlog ਇੰਨਾ ਕੁ ਇੰਜੋਏ ਕਰੋ ਤੇ ਦੱਸਿਓ ਕਿੱਦਾਂ ਦਾ ਲੱਗਾ ਵਾ ਕਮੈਂਟ ਕਰਕੇ ਜ਼ਰੂਰ ਤੁਸੀਂ ਸਾਰੇ ਜਾਣੇ। ਤੇ ਐਂਡ ਤੱਕ ਪਹੁੰਚ ਗਏ ਜੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਦੱਸ ਕੇ ਜਾਇਓ। ਤੇ ਬਾਕੀ ਫਿਰ ਗੱਡੀ ਗੁੱਡੀ ਦਾ ਦੱਸ ਦਿਓ ਕਿੱਦਾਂ ਦੀ ਲੱਗੀ, ਕਮੈਂਟ ਕਮੁੰਟ ਕਰਿਓ ਤੇ ਇੰਸਟਾਗ੍ਰਾਮ ਚੈਨਲ ਨੂੰ ਵੀ ਫੋਲੋ ਕਰ ਲਿਓ ਤੇ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਹਾਂ ਬਾਅਦ ਚ, ਓਕੇ ਬਾਏ।